ਯੁਵਾ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਅੱਜ ਲੁਧਿਆਣਾ ਦੇ ਮਾਡਲ ਟਾਊਨ ਚਤਰ ਸਿੰਘ ਪਾਰਕ ਵਿਖੇ ਆਲ ਇੰਡੀਆ ਜਗਤਾਰ ਮੈਮੋਰੀਅਲ ਹਾਕੀ ਟੂਰਨਾਮੈਂਟ ਦੇ ਵੱਲੋਂ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਾਡੀ ਸੰਸਥਾ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਹਾਕੀ ਟੂਰਨਾਮੈਂਟ ਕਰਵਾਇਆ ਜਾਂਦਾ ਸੀ। ਸੰਸਥਾ ਦੇ ਵੱਲੋਂ ਕਰੋਨਾ ਕਾਲ ਦੇ ਸਮੇਂ ਵਿੱਚ ਇਹ ਫੈਸਲਾ ਲਿਆ ਗਿਆ ਕਿ ਕਰੋਨਾ ਕਾਲ ਦੌਰਾਨ ਅਸੀਂ ਹਾਕੀ ਟੂਰਨਾਮੈਂਟ ਕਰਵਾਉਣਾ ਬੰਦ ਕਰ ਦਿੱਤਾ ਹੈ ਅਤੇ ਅੱਜ ਸਮੁੱਚੀ ਟੀਮ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਨੌਵਾਂ ਹਾਕੀ ਟੂਰਨਾਮੈਂਟ ਐਡੀਸ਼ਨ ਕਰਵਾਉਣ ਜਾ ਰਹੇ ਹਾਂ, ਜਿਸ ਵਿੱਚ ਸਮੂਹ ਦੇਸ਼ ਭਰ ਦੀਆਂ ਟੀਮਾਂ ਭਾਗ ਲੈਣਗੀਆਂ। ਉੱਥੇ ਹੀ ਯੁਵਾ ਪੀੜ੍ਹੀ ਨੂੰ ਅਪੀਲ ਕਰਦਿਆਂ ਉਹਨਾਂ ਦਾ ਕੀ ਕੁਝ ਕਹਿਣਾ ਰਿਹਾ, ਦੇਖੋ ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਅੱਜ ਦੀ ਸਾਡੀ ਜਿਹੜੀ ਮੀਟਿੰਗ ਸੀਗੀ, ਇਹ ਸਾਡੀ 577 ਆਰ ਮਾਡਲ ਟਾਊਨ ਵਿਖੇ ਹੋਈ ਹੈ, ਚਤਰ ਸਿੰਘ ਪਾਰਕ ਦੇ ਸਾਹਮਣੇ, ਜਿਹੜੀ ਕਿ ਸਾਡਾ ਹੈੱਡ ਆਫਿਸ ਹੈ। ਅੱਜ ਦੀ ਮੀਟਿੰਗ ਦਾ ਵਿਸ਼ੇਸ਼ ਜਿਹੜਾ ਜਿਸ ਕਰਕੇ ਹੋਈ ਹੈ, ਅਸੀਂ ਜਗਤਾਰ ਮੈਮੋਰੀਅਲ ਆਲ ਇੰਡੀਆ ਹਾਕੀ ਟੂਰਨਾਮੈਂਟ ਦੁਬਾਰਾ ਰਿਵਾਈਵ ਕਰਨ ਦਾ ਫੈਸਲਾ ਕੀਤਾ ਹੈ, ਜੋ ਕਿ ਜਿਸ ਦਾ ਲਾਸਟ ਐਡੀਸ਼ਨ 2013 ਦੇ ਵਿੱਚ ਹੋਇਆ ਸੀ ਤੇ ਜਿਸ 'ਚ ਪ੍ਰਮੁੱਖ ਟੀਮਾਂ ਨੇ ਉਦੋਂ ਭਾਗ ਲਿੱਤਾ ਸੀਗਾ ਤੇ ਉਹ ਜਿਹੜਾ ਲਾਸਟ ਟੂਰਨਾਮੈਂਟ ਸੀ, ਉਸ 'ਚ ਪਾਕਿਸਤਾਨ 11 ਵੀ ਪਾਰਟੀਸਪੇਟ ਕੀਤੀ ਸੀਗੀ ਤੇ ਉਹ tournament sports authority of India Lucknow ਦੇ ਜਿੱਤਿਆ ਸੀ। ਉਹ ਟੂਰਨਾਮੈਂਟ ਅਸੀਂ ਰਿਵਾਈਵ ਕਰਨ ਲੱਗੇ, ਉਹਦੀਆਂ ਡੇਟਾਂ ਅਸੀਂ ਅਨਾਊਂਸ ਕਰਤੀਆਂ। ਨਵੰਬਰ 17 ਤੋਂ 22 ਨਵੰਬਰ ਇਸ ਸਾਲ ਇਹ ਖੇਡਿਆ ਜਾਵੇਗਾ ਟੂਰਨਾਮੈਂਟ। ਇਸ ਦੀ ਇਹ ਪਹਿਲੀ ਮੀਟਿੰਗ ਸੀਗੀ। ਇਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਹੈ ਕਿ ਹਰੇਕ ਮਹੀਨੇ ਮੀਟਿੰਗ ਹੋਊਗੀ, ਜਿਸ 'ਚ ਅਸੀਂ ਅੱਗੇ ਟੂਰਨਾਮੈਂਟ ਕਿਵੇਂ ਕਰਾਉਣਾ ਹੈ, ਉਸ ਦਾ ਵਿਸ਼ੇਸ਼ ਜਿਹੜਾ ਹੈਗਾ ਉਹ ਟੂਰਨਾਮੈਂਟ ਕਮੇਟੀ ਤੋਂ ਸੁਜੈਸ਼ਨਸ ਲਵਾਂਗੇ ਤੇ ਉਸ ਨੂੰ ਇੰਪਲੀਮੈਂਟ ਕਰਾਂਗੇ। ਹੁਣ ਅਸੀਂ ਆਉਂਦੇ ਮਹੀਨਿਆਂ 'ਚ ਡੀਜੀਪੀ ਪੰਜਾਬ ਤੋਂ ਇਸ ਦਾ ਸੋਵਨੀਅਰ ਰਿਲੀਜ਼ ਕਰਾਵਾਂਗੇ ਟੂਰਨਾਮੈਂਟ ਦਾ ਤੇ ਉਸ ਤੋਂ ਬਾਅਦ ਅਸੀਂ ਇੰਡੀਆ ਹਾਕੀ ਟੀਮ ਦਾ ਵੀ ਇੱਥੇ ਇੱਕ ਲੰਚ ਜਾਂ ਇੱਕ ਗੈਟ ਟੂਗੇਦਰ ਦਾ ਪ੍ਰੋਗਰਾਮ ਰੱਖਿਆ ਹੋਇਆ ਹੈ। ਤੇ ਟੂਰਨਾਮੈਂਟ ਜਦੋਂ ਸਾਡਾ ਚੱਲੇਗਾ, ਇਸ 'ਚ ਨੌ ਪ੍ਰਮੁੱਖ ਟੀਮਾਂ ਹਿੰਦੁਸਤਾਨ ਦੀਆਂ ਭਾਗ ਲੈਣਗੀਆਂ ਤੇ ਅਸੀਂ ਵਿਦੇਸ਼ੀ ਟੀਮਾਂ ਨੂੰ ਵੀ ਇਸ 'ਚ ਪਾਰਟੀਸਪੇਟ ਕਰਨ ਦਾ ਇਨਵੀਟੇਸ਼ਨ ਭੇਜਾਂਗੇ। ਤੇ ਇਸ 'ਚ ਜਿਹੜੀਆਂ ਜਿਹੜੀਆਂ ਟੀਮਾਂ ਪਾਰਟੀਸਪੇਟ ਕਰਨਗੀਆਂ, ਨਾਰਥ ਤੋਂ ਪ੍ਰਮੁੱਖ ਤਿੰਨ ਟੀਮਾਂ ਲਵਾਂਗੇ, ਹਰੇਕ ਜ਼ੋਨ ਤੋਂ, ਸਾਊਥ ਜ਼ੋਨ ਤੋਂ, ਈਸਟ ਜ਼ੋਨ ਤੋਂ ਤਿੰਨ ਤਿੰਨ ਟੀਮਾਂ ਲੈ ਕੇ ਅਸੀਂ ਇੱਥੇ ਨੌ ਟੀਮਾਂ ਇਸ ਦੀਆਂ ਪੰਜ ਦਿਵਸੀ ਟੂਰਨਾਮੈਂਟ 'ਚ ਅਸੀਂ ਖਿਲਾਵਾਂਗੇ। ਤੇ ਜਿਹੜਾ ਇੱਕ ਅਸੀਂ ਹੋਰ ਇਸ 'ਚ ਅੱਜ ਸੁਜੈਸ਼ਨ ਅਸੀਂ ਇੰਪਲੀਮੈਂਟ ਕਰਾਂਗੇ ਇਸ 'ਚ ਵੀ ਅਸੀਂ ਜਿਹੜਾ ਪ੍ਰਮੁੱਖ ਜਿਹੜਾ ਸਾਡਾ ਕੋਈ ਲੋੜਵੰਦ ਖਿਡਾਰੀ ਹੈ, ਅਸੀਂ ਉਸ ਨੂੰ ਅਡਾਪਟ ਕਰਾਂਗੇ, ਕਿਉਂਕਿ ਸਾਡੇ ਟੂਰਨਾਮੈਂਟ 'ਚ ਜਿਹੜੀ ਹੁਣ ਇੰਡੀਆ ਟੀਮ 'ਚ ਪਲੇਅਰਸ ਖੇਡ ਰਹੇ ਹੈ, ਉਹ ਸਾਡੇ ਹਾਕੀ ਟੂਰਨਾਮੈਂਟ 'ਚ ਹੀ ਖੇਡ ਕੇ ਨਿਕਲੇ ਹਨ। ਤੇ ਇਹ ਅੰਡਰ 21 ਟੂਰਨਾਮੈਂਟ ਖੇਡਿਆ ਜਾਵੇਗਾ ਤੇ ਇਸ 'ਚ ਅਸੀਂ ਹੁਣ ਇਸ ਦੀ ਅਸੀਂ ਹੁਣ ਅੱਗੇ ਮੀਟਿੰਗਸ ਕਰ ਕਰਕੇ ਇਸ ਨੂੰ ਕਿਵੇਂ ਸ਼ਿੰਗਾਰਨਾ ਹੈ, ਕਿਵੇਂ ਇਸ ਦੀਆਂ ਕੋਈ ਘਾਟਾਂ ਹੈ, ਉਹਨੂੰ ਪੂਰੀਆਂ ਕਰਕੇ ਅਸੀਂ ਇਸ ਲੁਧਿਆਣਾ ਲੈਵਲ ਤੇ, ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਅਸੀਂ ਇਸ ਨੂੰ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ, thank you.